ਪੰਚਦਸੀ ਦੇ ਵਿੱਚ ਮੈਂ ਇੱਕ ਗਾਥਾ ਪੜ੍ਹੀ ਸੀ ਇੱਕ ਬਜ਼ੁਰਗ ਪਿਤਾ ਬਿਸਤਰੇ ਮਰਗ ਤੇ ਦਮ ਤੋੜ ਰਿਹਾ ਸੀ ਆਪਣੇ ਬੱਚਿਆਂ ਨੂੰ ਉਸਨੇ ਇੱਕ ਸੰਦੂਕ ਦਿੱਤਾ ਬਕਸਾ ਦਿੱਤਾ ਲੋਹੇ ਦਾ ਔਰ ਉਹਨੂੰ ਤਿੰਨ ਤਾਲੇ ਲਗੇ ਚਾਬੀਆਂ ਵੀ ਦਿੱਤੀਆਂ ਤੇ ਆਖਿਆ ਮੇਰੇ ਬੱਚਿਓ ਇਹਨੂੰ ਸੰਭਾਲ ਕੇ ਰੱਖਣਾ ਮੇਰੇ ਜੀਵਨ ਭਰ ਦੀ ਮਿਹਨਤ ਹੈ ਮੇਰੇ ਜੀਵਨ ਭਰ ਦੀ ਤਪੱਸਿਆ ਹੈ ਮੇਰੇ ਜੀਵਨ ਭਰ ਦਾ ਹੋਂ ਨ ਪਸੀਨਾ ਹੈ ਇਹਨੂੰ ਸੰਭਾਲ ਕੇ ਰੱਖਣਾ ਬੱਚਿਆਂ ਨੇ ਸੁਣ ਲਿਆ ਪਿਤਾ ਇੰਜ ਕਹਿੰਦਾ ਹੈ ਔਰ ਪਿਤਾ ਦੀ ਦਿੱਤੀ ਹੋਈ ਕੀਮਤੀ ਨਿਸ਼ਾਨੀ ਹੈ ਬੱਚਿਆਂ ਨੇ ਕਈ ਕਈ ਤਾ ਉਸ ਬਕਸੇ ਨੂੰ ਤੱਕੇ ਪਹੁੰਚ ਤੇ ਰੱਖਿਆ ਬੜੇ ਸੋਹਣੇ ਸੋਹਣੇ ਰੁਮਾਲੇ ਉੱਪਰ ਪਾਇਆ ਰੋਜ਼ ਸਵੇਰੇ ਸ਼ਾਮ ਉਹ ਧੂਪ ਦੀਪ ਵੀ ਕਰਦੇ ਨੇ ਰੋਜ਼ ਮੱਥਾ ਵੀ ਟੇਕਦੇ ਨੇ ਪਿਉ ਦਾ ਰੂਪ ਜਾਣ ਕੇ ਪਿਤਾ ਦੀ ਦੇਨ ਸਮੇਂ ਦੀ ਗਰਦਿਸ਼ ਵਕਤ ਦੀ ਗਰਦਿਸ਼ ਮੁਫਲਿਸ ਹੋ ਗਏ ਗਰੀਬ ਹੋ ਗਏ ਵਪਾਰ ਦੇ ਵਿੱਚ ਐਸੇ ਘਾਟੇ ਪੈ ਗਏ ਕੁਲ ਕੁਝ ਵੀ ਨਾ ਰਿਹਾ ਹਾਲਾਤ ਐਸੇ ਆ ਗਏ ਦੋ ਵਕਤ ਦੀ ਰੋਟੀ ਚਲਾਣੀ ਵੀ ਔਖੀ ਹੋ ਗਈ। ਅੱਜ ਇੱਕ ਸੰਤ ਆਇਆ ਉਹਨੇ ਦਵਾਰ ਤੇ ਦਸਤਕ ਦਿੱਤੀ। ਇਹਨਾਂ ਦੋ ਬੱਚਿਆਂ ਨੇ ਦਰਵਾਜ਼ਾ ਖੋਲ੍ਹਿਆ। ਫਕੀਰ ਨੇ ਆਪਣਾ ਖੱਪਰ ਅੱਗੇ ਕੀਤਾ। ਉਹ ਦੋਵੇਂ ਕਹਿ ਲਗੇ ਸੰਤ ਜੀ ਅੱਜ ਤੇ ਸਾਡੇ ਪੇਟ ਦਾ ਖੱਪਰ ਹੀ ਖਾਲੀ ਹੈ। ਤੁਹਾਡੇ ਖੱਪਰ ਵਿੱਚ ਕੀ ਪਈ ਹੈ? ਤੁਹਾਨੂੰ ਕੀ ਦਈਏ? ਫਕੀਰ ਕਹਿਣ ਲੱਗਾ ਮੈਂ ਇਸ ਖੱਪਰ ਦੇ ਵਿੱਚ ਕੁਝ ਤੁਹਾਨੂੰ ਦੇਣ ਵਾਸਤੇ ਆਇਆ। ਆਪ ਦੀ ਗੈਤਲੀ ਅਰਜ਼ ਕਰਾਂ ਕਈਆਂ ਦਾ ਦੇਣਾ ਵੀ ਖੋਣਾ ਹੁੰਦਾ ਹੈ। ਕਈਆਂ ਦਾ ਦੇਣਾ ਦੇਣਾ ਨਹੀਂ ਆਉਂਦਾ ਲੈਣਾ ਆਉਂਦਾ ਹੈ। ਕਈਆਂ ਦਾ ਲੈਣਾ ਲੈਣਾ ਨਹੀਂ ਆਉਂਦਾ ਦੇਣਾ ਆਉਂਦਾ ਹੈ। ਅਗਲੇ ਨੂੰ ਝੋਟ ਕਰਨੀ ਹੋਵੇ ਹੱਸ ਕੇ ਵੀ ਝੋਟ ਕੀਤੀ ਜਾ ਸਕਦੀ ਹੈ ਰੋਕ ਰੋਕ ਕੇ ਵੀ ਝੋਟ ਕੀਤੀ ਜਾ ਸਕਦੀ ਹੈ। ਅਗਲੇ ਨੂੰ ਮਾਰ ਨਾ ਹੋਵੇ ਇੱਜ਼ਤ ਦੇ ਕੇ ਵੀ ਮਾਰਿਆ ਜਾ ਸਕਦਾ ਹੈ ਬੇਇੱਜ਼ਤ ਕਰਕੇ ਵੀ ਮਾਰਿਆ ਜਾ ਸਕਦਾ ਹੈ ਗੱਲ ਸਾਰੀ ਨੀਅਤ ਦੀ ਆਉਂਦੀ ਹੈ ਭਾਵਨਾ ਦੇ ਆਉਂਦੀ ਉਹ ਸੰਤ ਕਹਿਣ ਲੱਗਾ ਮੈਂ ਕੁਝ ਦੇਣ ਆਇਆ ਧੋਮੇ ਕਹਿਣ ਲੱਗੇ ਸੰਤ ਜੀ ਤੁਹਾਡੇ ਖੱਪਰ ਉਦੇ ਚ ਕੁਝ ਦਿਖਾਈ ਤੇ ਦਿੰਦਾ ਨਹੀਂ ਕੀ ਹੈ ਸੰਦੇਸ਼ ਹੈ ਸੰਦੇਸ਼ਾ ਦੇਣ ਆਇਆ ਕੀ ਤੁਹਾਡੇ ਪਿਤਾ ਨੇ ਤੁਹਾਨੂੰ ਇੱਕ ਬਹੁਤ ਵੱਡਾ ਬਕਸਾ ਦਿੱਤਾ ਸੀ ਹਾਂ ਦਿੱਤਾ ਹੈ ਅਸੀਂ ਸਜਾ ਕੇ ਰੱਖਿਆ ਅਸੀਂ ਸਵੇਰੇ ਸ਼ਾਮ ਮੱਥਾ ਟੇਕਦੇ ਆਂ ਧੂਪ ਦੀਪ ਕਰਦੇ ਆਂ ਪਿਤਾ ਦੀ ਨਿਸ਼ਾਨੀ ਹੈ ਕਦੀ ਖੋਲੇ ਆ ਉਸਨੂੰ ਕਹਿੰਦੇ ਕਿ ਖੋਲੇ ਆ ਤੇ ਨਹੀਂ ਬਸ ਮੈਂ ਤੁਹਾਨੂੰ ਇਹੀ ਸੰਦੇਸ਼ ਆ ਦੇਣਾ ਅੱਜ ਖੋਲ ਕੇ ਦੇਖ ਲੈਣਾ ਚਾਬੀਆਂ ਕੋਲ ਸੰ ਖੋਲਿਆ ਸਾਰਾ ਬਕਸਾ ਸੋਨੇ ਦੀਆਂ ਮੋਹਰਾਂ ਨਾਲ ਭਰਿਆ ਹੋਇਆ ਇਤਨਾ ਧਨ ਹੁੰਦਿਆ ਹੋਇਆ ਮੁਫਲਸੀ ਦੇ ਦਿਨ ਵਰੀਬੀ ਦੇਜ ਦਿਨ ਇੰਨਾ ਧਨ ਹੁੰਦੇ ਆਇਆ ਇਕਬਾਲ ਇਸ ਨੂੰ ਇੰਜ ਬਿਆਨ ਕਰਦੇ ਨੇ ਖਜ਼ਾਨਾ ਹੂੰ ਚੁਪਾਇਆ ਮੁਝ ਕੋ ਮੁਸ਼ਤੇ ਹਾਕ ਦੇ ਸਹਰਾ ਨੇ ਕਿਸੇ ਕੋ ਕਿਆ ਖਬਰ ਹੈ ਕੌਨ ਹੂੰ ਮੈਂ ਕਿਸ ਕੀ ਦੌਲਤ ਹਾਂ ਹਾਂ ਤੇ ਮੈਂ ਇੱਕ ਬਹੁਤ ਵੱਡਾ ਖਜ਼ਾਨਾ ਪਰ ਰੇਤ ਦੇਜ ਦਫਨਾ ਹੁਣ ਰੇਤ ਇੱਕ ਪਾਸੇ ਕਰਾਂ ਤੇ ਖਜ਼ਾਨਾ ਪ੍ਰਗਟ ਹੋਵੇ ਕੋਈ ਖੋਲੇ ਤੇ ਖੇਡ ਜੋ ਹੈ ਬਣੇ ਤੋ ਮਹਿਰਜ ਕਰਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗਿਆਨ ਦਾ ਖਜ਼ਾਨਾ ਨੇ ਨਾਮ ਦਾ ਖਜ਼ਾਨਾ ਨੇ ਦੇਵੀ ਗੁਣਾਂ ਦਾ ਖਜ਼ਾਨਾ ਹੈ ਅੰਮ੍ਰਿਤ ਦਾ ਸਾਗਰ ਹੈ ਸੁੱਖਾਂ ਦਾ ਸਾਗਰ ਹੈ ਖੋਲਣਾ ਬੇਲੋਸ ਇਹ ਉਹ ਦਾ ਦੇਕਾ ਖੋਲ ਡਿਟਾ ਕਦਾਨਾ ਇਹ ਪਿਤਾ ਗੁਰੂ ਨਾਨਕ ਦੇ ਦਾਦਾ ਅਕਾਲਪੁਰ ਉਹਦਾ ਖਜ਼ਾਨਾ ਸਾਨੂੰ ਦਿੱਤਾ ਹੈ ਬੜੀ ਅਗੰਮੀ ਸੌਗਾਤ ਹੈ ਇਹਦੇ ਵਿੱਚ ਬਸ਼ਰਤੇ ਕੋਈ ਖੋਲੇ ਨੁਕਤਾ ਜੋ ਗੁਰੂ ਗ੍ਰੰਥ ਸਾਹਿਬ ਨੇ ਇੱਕ ਕੀਮਤੀ ਬਿਆਨ ਕੀਤਾ ਉਹ ਮੈਂ ਅਰਜ਼ ਕਰਾਂ ਜਦ ਸ਼ਬਦ ਤੋਂ ਸੰਸਾਰ ਆਇਆ ਹੈ ਤਾਂ ਸ਼ਬਦ ਸੰਸਾਰ ਦੇ ਵਿੱਚ ਮੌਜੂਦ ਹੈ ਜੈਸੇ ਮਾਂ-ਬਾਪ ਤੋਂ ਇਹ ਸ਼ਰੀਰ ਆਇਆ ਹੈ ਤਾਂ ਸ਼ਰੀਰ ਦੇ ਵਿੱਚ ਮਾਂ-ਬਾਪ ਦੀ ਅੰਸ਼ ਮੌਜੂਦ ਹੈ ਇਹਨੂੰ ਗੁਰੂ ਨਾਨਕ ਇੰਜ ਬਿਆਨ ਕਰਦੇ ਨਾਮਕਲੀ ਮੱਲਾ ਪਹਿਲਾ ਪੁਰਖ ਮੇ ਨਾਰ ਨਾਰ ਮੇ ਪੁਰਖਾ ਬੂਝੋ ਬ੍ਰਹਮ ਗਿਆਨੀ ਐ ਬ੍ਰਹਮ ਗਿਆਨੀਓਂ ਇਹ ਨੂੰ ਵੀ ਸਮਝਾਓ ਹਰ ਪੁਰਸ਼ ਦੇ ਅੰਦਰ ਨਾਰੀ ਹੈ ਹਰ ਨਾਰੀ ਦੇ ਅੰਦਰ ਪੁਰਸ਼ ਹੈ ਮਾਂ ਬਾਪ ਤੋਂ ਸਰੀਰ ਆਇਆ ਹੈ ਦੋਹਾਂ ਦੀ ਅੰਸ਼ ਮੌਜੂਦ ਹੈ ਪੁਰਸ਼ ਇਸ ਵਾਸਤੇ ਪੁਰਸ਼ ਹੈ ਇਹਦੇ ਚ ਪਿਤਾ ਦੀ ਅੰਸ਼ ਪੂਰੀ ਹੈ ਮਾਂ ਦੀ ਥੋੜੀ ਅਦੋਰੀ ਹੈ ਇੱਕ ਦੋ ਮਾਤਰਾ ਦਾ ਭੇਦ ਹੈ ਜ਼ਿਆਦਾ ਭੇਦ ਨਹੀਂ ਹੈ ਇਹ ਵੀ ਮਹਿਸੂਸ ਕਰਦੇ ਹਾਂ ਬਿਲਕੁਲ ਜੰਮਚਕਾ ਮਾਤਰੀ ਇਸ स्त्री ਇਸ ਵਾਸਤੇ ਇਸਤਰੀ ਦਿਖਾਈ ਦੇ ਰਹੀ ਹੈ ਇਹਦੇ ਚ ਮਾਂ ਦੀ ਅੰਸ਼ ਪੂਰੀ ਹੈ ਪੇਤਾ ਅਧੂਰੀਏ ਇਸਤਰੀ ਦੇ ਅੰਦਰ ਪੁਰਸ਼ ਅਧੂਰਾ ਹੈ ਪੁਰਸ਼ ਦੇ ਅੰਦਰ ਇਸਤਰੀ ਅਧੂਰੀ ਹੈ ਪੁਰਖ ਮੇ ਨਾਰ ਨਾਰ ਮੇ ਪੁਰਖਾ ਬੂਝੋ ਬ੍ਰਹਮ ਗਿਆਨੀ ਇਹ ਜੋ ਅਧੂਰਾਪਣ ਹੈ ਸੰਪੂਰਨ ਹੋਣਾ ਚਾਹੁੰਦਾ ਹੈ ਇਸ ਵਾਸਤੇ ਪੁਰਸ਼ ਦੇ ਅੰਦਰ ਪੁਰਸ਼ ਦੀ ਕشش ਨਹੀਂ ਹੈ ਪੁਰਸ਼ ਤੇ ਉਹ ਹੈ ਇਸਤਰੀ ਦੀ ਕشش ਇਸਤਰੀ ਦੇ ਅੰਦਰ ਇਸਤਰੀ ਦੀ ਕشش ਨਹੀਂ ਹੈ ਬਲਕਿ ਇਸਤਰੀ ਦੇ ਦੇ ਕਈ ਵਾਰ ਨਿਕਟ ਵਰਤੀ ਇਸਤਰੀਆਂ ਨਾਲ ਵੀਰਖਾ ਹੁੰਦੀ ਹੈ ਇਸ स्त्री ਦੇ ਅੰਦਰ ਪੁਰਸ਼ ਦੀ ਕਸ਼ਿਸ਼ ਹੈ ਇਸਤਰੀ ਤੇ ਉਹ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਇਸ਼ਾਰਤਨ ਗੱਲ ਬੜੀ ਈਮਤੀ ਕਹੀਏ ਬਾਲਕਨਿਆ ਕੋ ਜੈਸੇ ਬਾਪ ਪਿਆਰਾ ਭਾਈ ਕੋ ਅਤਿ ਭਾਈ ਬਾਲਕਨਿਆ ਛੋਟੀ ਜਾਈ ਕਨਿਆ ਪਿਉ ਦੇ ਹਲੇ ਦੋਲੇ ਕੋ ਲਈ ਪ੍ਰਕਰਮਾ ਕਰਦੀਏ ਪਿਉ ਨੂੰ ਵੇਖ ਕੇ ਪ੍ਰਸੰਨ ਹੋ ਜਾਂਦੀ ਹੈ ਖੁੜ ਖੜ ਜਾਂਦੀ ਹੈ ਮਾਂ ਦੀ ਇਤਨੀ ਪ੍ਰਕਰਮਾ ਕਿਉਂ ਨਹੀਂ ਕਰਦੀ ਮਾਂ ਜੈਸੀ ਤੇ ਹੈ ਇਹ ਪਿਉ ਨੂੰ ਵੇਖ ਕੇ ਖੁਸ਼ ਹੁੰਦੀ ਕਸ਼ਿਸ਼ ਪਿਤਾਂ ਦੀ ਹੈ ਔਰ ਯਕੀਨ ਜਾਨੋ ਪੁੱਤਰ ਦੇ ਅੰਦਰ ਕشش ਮਾਂ ਦੀ ਹੈ ਮਾਂ ਦੀ ਹੈ ਮੈਨੂੰ ਬੈਕਰ ਸਵੀਡ ਅਮਰੀਕਾ ਦੇ ਇੱਕ ਡਾਕਟਰ ਸਰਦਾਰ ਮਨਜੀਤ ਸਿੰਘ ਨੇ ਦੱਸਿਆ ਕਿ ਤਲਾਕ ਦੇ ਜਿੰਨੇ ਕੇਸ ਅਦਾਲਤਾਂ ਚੱਲ ਰਹੇ ਨੇ ਅਗਰ ਬੱਚੇ 8 ਸਾਲ ਤੋਂ ਵੱਡੀ ਉਮਰ ਦੇ ਨੇ ਤਾਂ ਉਹਨਾਂ ਕੋਲ ਪੁੱਛਿਆ ਜਾਂਦਾ ਹੈ ਮਾਂ ਨਾਲ ਜਾਣਾ ਹੈ ਕਿ ਪਿਓ ਨਾਲ ਕਹਿੰਦੇ 90 ਫੀਸਦੀ ਸਰਾ ਹੋਇਆ ਹੈ ਬੱਚੀਆਂ ਪਿਓ ਨੂੰ ਚੁਣ ਲੈਂਦੀਆਂ ਨੇ ਉੱਤਰ ਮਾਨੋ ਚੁਣਦੇ ਬਿਲਕੁਲ ਵਿਪਰੀਤ ਜਈ ਕਰ ਉਸ ਪਲਟੀ ਗਿਆ ਗੱਲ ਹੋ ਜਾਂਦੀ ਹੈ ਤੇ ਪੇਪਰਾਂ ਚ ਵੀ ਆਇਆ ਤੇ ਖਰੀਬਨ ਖਰੀਬਨ ਕੈਲੀਫੋਰਨੀਆ ਦੇ 87 ਫੀਸਦੀ ਸ਼ਾਦੀਆਂ ਦੇ ਤਲਾਕ ਹੋ ਜਾਂਦੀਆਂ ਨਹੀਂ ਨਹੀਂ ਵਿਧੀਆਂ ਟੁੱਟ ਜਾਂਦੀਆਂ ਮਹਾਰਾਜ ਐਸਾ ਕਹਿੰਦੇ ਨੇ ਪੁਰਖ ਮੇ ਨਾਰ ਨਾਰ ਮੇ ਪੁਰਖਾ ਬੂਝੋ ਬ੍ਰह्म ਗਿਆਨੀ ਮਾਂ ਬਾਪ ਤੋਂ ਸਰੀਰ ਆਇਆ ਹੈ ਮਾਂ ਬਾਪ ਦੇ ਅੰਸ ਸਰੀਰ ਦੇ ਚ ਮੌਜੂਦ ਹੁੰਦੇ ਹਨ ਮਨ ਦੇ ਚ ਵੀ ਮੌਜੂਦ ਹੈ ਕਹਿੰਦੇ ਨੇ ਭਾਵਨਾ ਭਗਤੀ ਇਸਤਰੀ ਹੈ ਗਿਆਨ ਤਰਕ ਵਿਚਾਰ ਪੁਰਸ਼ ਹੈ ਤਰਕ ਬੜੀ ਪ੍ਰਧਾਨ ਆਉਂਦੀ ਹੈ ਪੁਰਸ਼ ਦੇ ਅੰਦਰ ਭਾਵਨਾ ਬੜੀ ਪ੍ਰਧਾਨ ਆਉਂਦੀ ਹੈ ਇਸਤਰੀ ਦੇ ਅੰਦਰ ਪਰ ਦੋਵੇਂ ਅਧੂਰੇ ਨੇ ਕਹਿੰਦੇ ਨੇ ਭਾਵਨਾ ਤੋਂ ਬਿਨਾ ਗਿਆਨ ਲੰਗੜਾ ਹੈ ਇਹਦੇ ਚੱਲਣ ਦੀ ਤੌਫੀਕ ਨਹੀਂ ਹੁੰਦੀ بڑے بڑے ਗਿਆਨੀ ਰਹਿ ਜਾਂਦੇ ਨੇ ਕੁਝ ਵੀ ਨਹੀਂ ਕਰਦੇ ਔਰ ਗਿਆਨ ਤੋਂ ਬਿਨਾ ਭਾਵਨਾ ਸਰਦਾ ਅੰਦੀਏ ਭਟਕੇਗੇ ਭਟਕੇਗੇ ਜਦ ਮੈਂ ਹਾਈ ਸਕੂਲ ਦੇ ਚ ਪੜਦਾ ਸੀ ਇੱਕ ਕਹਾਣੀ ਉਦੋਂ ਮੁਤਾਲਾ ਕੁਦਰਤ ਨਾਮੇ ਇੱਕ ਕਿਤਾਬ ਜੋ ਹੈ ਪੜਾਈ ਜਾਂਦੀ ਸੀ ਉਸ ਜ਼ਮਾਨੇ ਚ ਉਹ ਦੇ ਸੀ ਅਜੇ ਤੱਕ ਮੈਨੂੰ ਯਾਦ ਹੈ ਪਿੰਡ ਨੂੰ ਅਗਲਗੇ ਬੜੀ ਜ਼ੋਰ ਦੀ ਤੇ ਅਗ ਨੇ ਪਿੰਡ ਨੂੰ ਆਪਣੀ ਲਪੇਟ ਦੇ ਚ ਲੈ ਲਿਆ ਜਿਨ੍ਹਾਂ ਦੇ ਪੈਰ ਅੱਖਾਂ ਸਨ ਨਸੇ ਪਿੰਡ ਛੋੜ ਕੇ ਬਾਹਰ ਆ ਗਏ ਆਮਣੇ ਸਾਹਮਣੇ ਮਕਾਨਾਂ ਵਿੱਚ ਦੋ ਬੰਦੇ ਰਹਿ ਗਏ ਇੱਕ ਅੰਦਾ ਇੱਕ ਲੰਗੜਾ ਇੱਕ ਦੇ ਦੋਵੇਂ ਪੈਰ ਨਹੀਂ ਸਨ ਇੱਕ ਦੀਆਂ ਦੋਵੇਂ ਅੱਖਾਂ ਨਹੀਂ ਸਨ ਲੰਗੜੇ ਨੇ ਆਵਾਜ਼ ਮਾਰੀ ਅੰਦੇ ਨੂੰ ਤੂੰ ਮੇਰੀ ਆਵਾਜ਼ ਦੀ ਸੇਧ ਤੇ ਚੱਲ ਕੇ ਆ ਜਾ ਫਿਰ ਤੂੰ ਮੇਰੀ ਅੱਖਾਂ ਦੀ ਵਰਤੋਂ ਕਰ ਲਈ ਮੈਂ ਤੇਰੇ ਪੈਰਾਂ ਦੀ ਵਰਤੋਂ ਕਰ ਲਵਾਂਗਾ ਨਿਕਲ ਜਾਵਾਂਗੇ ਅੱਗ ਚੋਂ ਨਿਕਲ ਜਾਵਾਂਗੇ ਇਹ ਗਈ ਤੇ ਕਹਾਣੀ ਪਰ ਬਹੁਤ ਵੱਡੀ ਇਹ ਸਚਾਈ ਹੈ ਅੰਦਾ ਆ ਗਿਆ ਲੰਗੜਾ ਉਸ ਦੇ ਪਿੱਛੇ ਬੈਠ ਗਿਆ ਉਹ ਰਸਤਾ ਦੱਸਦਾ ਗਿਆ ਉਹਦੇ ਪੈਰ ਚੱਲਦੇ ਗਏ ਦੋਵੇਂ ਅੱਗ ਚੋਂ ਨਿਕਲ ਗਏ ਕੱਲੀ ਸ਼ਰਦਾ ਵਢਕੇ ਗਈ ਪੀਤ੍ਰਿਸ਼ਨਾ ਦੀ ਅਗ ਤੋਂ ਨਹੀਂ ਨਿਕਲ ਸਕਦੀ ਵਿਕਾਰਾਂ ਦੀ ਅਗ ਤੋਂ ਨਹੀਂ ਨਿਕਲ ਸਕਦੀ ਵੱਟ ਕੇ ਵੱਟ ਕੇ ਕੱਲਾ ਗਿਆਨ ਤੇ ਚੱਲਦਾ ਹੀ ਨਹੀਂ ਕੱਲਾ ਤਰਕ ਤੇ ਚੱਲਦਾ ਹੀ ਨਹੀਂ ਉਹਦੇ ਕੋਲ ਤੇ ਪਹਿਰੇ ਹੀ ਕੋਈ ਨਹੀਂ بڑے بڑے ਗਿਆਨੀ ਰਹਿ ਜਾਂਦੇ ਨੇ ਕੁਝ ਵੀ ਨਹੀਂ ਹੁੰਦਾ ਉਹਨਾਂ ਦੀ ਜ਼ਿੰਦਗੀ ਵਿੱਚ ਕੁਝ ਵੀ ਨਹੀਂ ਹੁੰਦਾ ਦੋਹਾਂ ਦਾ ਸੁਮੇਲ ਚਾਹੀਦਾ ਹੈ ਗੁਰਬਾਣੀ ਨੇ ਭਗਤੀ ਨੂੰ ਇਸਤਰੀ ਕਿਹਾ ਗਿਆਨ ਨੂੰ ਪੁਰਸ਼ ਕਿਹਾ ਨੇਜ ਭਗਤੀ ਸਿਲਵੰਤੀ ਨਾਰ ਰੂਪ ਅਨੂਪ ਪੂਰੀ ਆਚਾਰ ਔਰ ਗਿਆਨ ਨੂੰ ਰਾਉ ਆਖਿਆ ਗਿਆਨ ਰਾਉ ਜਬ ਸੇਜਿਆ ਉਹਨੂੰ ਪੁਰਸ਼ ਕਿਹਾ ਭਗਤੀ ਨੂੰ ਇਸ ਤਰੀਕੇ ਜਿੱਥੇ ਸਰੀਰ ਦੇ ਵਿੱਚ ਮਾਂ ਬਾਪ ਦੀ ਅੰਸ ਮੌਜੂਦ ਹੈ ਮਨ ਦੇ ਵਿੱਚ ਵੀ ਹੈ ਸਰੀਰ ਦੀ ਇਹ ਜਿਹੜੀ ਕਸ਼ਿਸ਼ ਹੈ ਮਨੁੱਖ ਬਾਹਰੋਂ ਪੂਰੀ ਕਰਦਾ ਹੈ ਵਿਆਹ ਕਰਕੇ ਬਾਹਰੋਂ ਇਸਤਰੀ ਲੈ ਆਇਆ ਇਸਤਰੀ ਬਾਹਰੋਂ ਪੁਰਸ਼ ਲੈ ਆਈ ਹੈ ਇਸਤਰੀ ਪੁਰਸ਼ ਦਾ ਸੰਯੋਗ ਪਰ ਅੰਦਰ ਭਗਤੀ ਨੂੰ ਗਿਆਨ ਨਹੀਂ ਮਿਲਿਆ ਤੇ ਗਿਆਨ ਨੂੰ ਭਗਤੀ ਨਹੀਂ ਮਿਲੇ ਆਵੇਂ ਬਾਰੋਂ ਸੰਪੂਰਨ ਹੋ ਗਏ ਨੇ ਤਾਂ ਵੀ ਅੰਦਰ ਦੀ ਦੁਨੀਆ ਅਧੂਰੀ ਹੈ ਔਰ ਤੜਪਦੇ ਰਹਿਣਗੇ ਦੁਖੀ ਰਹਿਣਗੇ ਬੇਜ਼ਾਰ ਰਹਿਣਗੇ ਪਰੇਸ਼ਾਨ ਰਹਿਣਗੇ ਗੁਰੂ ਨਾਨਕ ਦੇਵ ਜੀ ਮਹਾਰਾਜ ਇਹ ਤਤਮਈ ਗੱਲ ਸਾਡੇ ਸਾਹਮਣੇ ਖੋਲਦੇ ਨੇ ਪੁਰਖ ਮੇਨਾਰ ਨਾਰ ਮੇ ਪੁਰਖਾ ਬੂਝੋ ਬ੍ਰਮ ਗਿਆਨੇ ਸ਼ਬਦ ਤੋਂ ਸੰਸਾਰ ਆਇਆ ਹੈ ਸੰਸਾਰ ਦੇ ਚ ਸ਼ਬਦ ਮੌਜੂਦ ਹੈ ਅਸੀਂ ਸ਼ਬਦ ਦੇ ਜੀ ਰਹੇ ਹਾਂ ਅਸੀਂ ਪ੍ਰਕਾਸ਼ ਦੇ ਚ ਜੀ ਰਹੇ ਹਾਂ ਪਰਮਾਤਮਾ ਦੇ ਚ ਜੀ ਰਹੇ ਹਾਂ ਸ਼ਬਦ ਦੇ ਜੀ ਰਹੇ ਹਾਂ ਸਾਡੇ ਅੰਦਰ ਪਰਮਾਤਮਾ ਹੈ ਤੇ ਸਾਡੇ ਅੰਦਰ ਸ਼ਬਦ ਹੈ ਘਟ ਘਟ ਵਾਜੇ ਨਾ ਭੋਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੇ ਨਾ ਉਹ ਨਾਦ ਘਟ ਘਟ ਦੇ ਚ ਹੈ ਉਹ ਪ੍ਰਕਾਸ਼ ਘਟ ਘਟ ਦੇ ਚ ਹੈ ਜਿਵੇਂ ਮਛਲੀ ਦਾ ਸਾਰਾ ਜਨਮ ਜੀਵਨ ਮਰਨ ਸਾਗਰ ਦੇ ਚ ਹੈ ਪਾਣੀ ਦੇ ਚ ਹੈ ਸਾਡਾ ਸਾਰਾ ਜੀਵਨ ਜਨਮ ਜੀਵਨ ਤੇ ਮਰਨ ਸ਼ਬਦ ਦੇ ਚ ਹੈ ਪਰਮਾਤਮਾ ਦੇ ਚ ਹੈ ਹੁਣ ਬੜੇ ਧਿਆਨ ਨਾਲ ਸੁਣਨਾ ਜੋ ਸ਼ਬਦ ਦੇ ਰੂਪ ਦੇ ਚ ਪਰਮਾਤਮਾ ਹੈ ਹੈ ਜੋ ਸ਼ਬਦ ਦੇ ਰੂਪ ਦੇ ਚ ਗੁਰੂ ਹੈ ਉਹ ਹੀ ਪ੍ਰਕਾਸ਼ ਦੇ ਰੂਪ ਦੇ ਚ ਪਰਮਾਤਮਾ ਹੈ ਔਰ ਜੋ ਪ੍ਰਕਾਸ਼ ਦੇ ਰੂਪ ਦੇ ਚ ਪਰਮਾਤਮਾ ਹੈ ਉਹੀ ਸ਼ਬਦ ਦੇ ਰੂਪ ਦੇ ਚ ਗੁਰੂ ਹੈ ਲੇਕਿਨ ਫਿਰ ਵੀ ਅੰਤਰਾ ਕੀ ਹੈ ਪ੍ਰਕਾਸ਼ ਦੇ ਰੂਪ ਦੇ ਚ ਪਰਮਾਤਮਾ ਘਰ ਹੈ ਸ਼ਬਦ ਦੇ ਰੂਪ ਦੇ ਚ ਗੁਰੂ ਦਰ ਹੈ ਦਰ ਹੈ ਅਸੀਂ ਇਸ ਵਾਸਤੇ ਕਹਿੰਦੇ ਹਾਂ ਗੁਰੂ ਦਵਾਰਾ ਗੁਰੂ ਤੇ ਦਰਵਾਜ਼ਾ ਹੈ ਦਵਾਰ ਹੈ ਦਰਵਾਜ਼ਾ ਹੈ ਦਰਵਾਜ਼ਾ ਬੈਠਣ ਵਾਸਤੇ ਨਹੀਂ ਹੁੰਦਾ ਦਰਵਾਜ਼ਾ ਸੌਣ ਵਾਸਤੇ ਨਹੀਂ ਹੁੰਦਾ ਦਰਵਾਜ਼ਾ ਲੰਘਣ ਵਾਸਤੇ ਹੁੰਦਾ ਆਣ ਜਾਣ ਵਾਸਤੇ ਹੁੰਦਾ ਸ਼ਬਦ ਤੋਂ ਸੰਸਾਰ ਆਇਆ ਹੈ ਸ਼ਬਦ ਦੇ ਰਾਹੀਂ ਵਾਪਸ ਹੋਏਗਾ ਇਹ ਸ਼ਬਦ ਦਰਵਾਜ਼ਾ ਹੈ ਸ਼ਬਦ ਕਰਕੇ ਅਸੀਂ ਸੰਸਾਰ ਦੇ ਆ ਗਏ ਹਾਂ ਇਸੇ ਸ਼ਬਦ ਨੇ ਅੰਦਰ ਪ੍ਰਵੇਸ਼ ਕਰਨਾ ਹੈ ਜੋ ਪ੍ਰਕਾਸ਼ ਦੇ ਰੂਪ ਦੇ ਵਿੱਚ ਪ੍ਰਮਾਤਮਾ ਹੈ ਉਹੀ ਸ਼ਬਦ ਦੇ ਰੂਪ ਦੇ ਚ ਗੁਰੂ ਹੈ ਔਰ ਜੋ ਸ਼ਬਦ ਦੇ ਰੂਪ ਦੇ ਚ ਗੁਰੂ ਹੈ ਉਹੀ ਪ੍ਰਕਾਸ਼ ਦੇ ਰੂਪ ਦੇ ਚ ਪਰਮਾਤਮਾ ਹੈ ਤੁਹਾਡੇ ਤੇ ਇੱਕ ਪ੍ਰਸ਼ਨ ਹੈ ਕਿਸੇ ਦੇ ਘਰ ਜਾਣਾ ਹੋਵੇ ਪਹਿਲੇ ਦਰ ਤੇ ਪਹੁੰਚੋਗੇ ਕਿ ਸਿੱਧਾ ਘਰ ਦੇ ਚ ਜਾਵਗੇ ਉੱਡ ਕੇ ਜਾਵਗੇ ਪਹਿਲੇ ਤੇ ਦਰ ਤੇ ਜਾਵਗੇ ਪਹਿਲੇ ਗੁਰੂ ਕੋ ਲਾਣਾ ਪੈਗਾ ਪਹਿਲੇ ਸੁਰਤ ਨੂੰ ਸ਼ਬਦ ਨਾਲ ਜੋੜਨਾ ਪੈਗਾ ਤੇ ਸ਼ਬਦ ਨੇ ਚਾਨਣਾ ਕਰ ਦੇਣਾ ਸ਼ਬਦ ਨੇ ਪ੍ਰਕਾਸ਼ ਕਰ ਦੇਣਾ ਮਹਾਰਾਜ ਕਹਿੰਦੇ ਨੇ ਦਰ ਘਰ ਕੀ ਸੋਝੀ ਨਾ ਹੈ ਨਾ ਬੰਦੇ ਨੂੰ ਘਰ ਦਾ ਪਤਾ ਹੈ ਨਾ ਦਰ ਦਾ ਪਤਾ ਹੈ ਦਰ ਸ਼ਬਦ ਘਰ ਪਰਮਾਤਮਾ ਪਰ ਇਹ ਦਰ ਘਰ ਤੋਂ ਅਲੱਗ ਨਹੀਂ ਹੈ ਘਰ ਦੇ ਨਾਲ ਜੁੜਿਆ ਹੋਇਆ ਹੈ ਇਹ ਸ਼ਬਦ ਪਰਮਾਤਮਾ ਤੋਂ ਅਲੱਗ ਨਹੀਂ ਹੈ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਹੈ ਪਰ ਸੁਰਤ ਨੂੰ ਪਹਿਲੇ ਸ਼ਬਦ ਨਾਲ ਜੋੜਨਾ ਹੈ ਚਾਨਣਾ ਹੋ ਜਾਏਗਾ ਘਰ ਦੇ ਚ ਪਹੁੰਚ ਜਾਵਾਂਗੇ ਪ੍ਰਕਾਸ਼ ਹੋ ਜਾਏਗਾ ਉਸੇ ਪ੍ਰਕਾਸ਼ ਦੇ ਚ ਮਹਾ ਆਨੰਦ ਹੈ ਮਹਾ ਸ਼ਕਤੀ ਹੈ ਮਹਾ ਰਸ ਹੈ ਮਹਾ ਖੇੜਾ ਹੈ ਮਹਾ ਸੁਪਨ ਹੈ ਔਰ ਮਨੁੱਖ ਸੰਪੂਰਨ ਹੋ ਜਾਂਦਾ ਹੈ ਉਹਨੂੰ ਪੂਰਨਪੁਰਖ ਕਹਿੰਦੇ ਨੇ ਜੋ ਪ੍ਰਕਾਸ਼ਮਈ ਹੋ ਜਾਏ। ਤੋਂ ਸੁਰਤ ਨੂੰ ਸ਼ਬਦ ਨਾਲ ਜੋੜਨਾ ਹੈ। ਤੋਂ ਸ਼ਬਦ ਤੋਂ ਪਹਿਲੇ ਪਹਿਲ ਸੂਰਜ ਆਏ ਇੱਕ ਇੱਕ ਸੂਰਜ ਦੇ ਕਈ ਕਈ ਟੁਕੜੇ ਬਣੇ। ਔਰ ਧਰਤੀ ਦਾ ਇਹ ਜਿਹੜਾ ਭਾਗ ਠੰਡਾ ਹੋ ਕੇ ਪ੍ਰਗਟ ਹੋਇਆ ਪੱਥਰ। ਤੇ ਪੱਥਰ ਕਿਵੇਂ ਸ਼ਬਦ ਨਾਲ ਜੁੜੇ? ਪੱਥਰ ਨੂੰ ਤੋੜਦੀ ਹੈ ਪ੍ਰਕਿਰਤੀ ਪ੍ਰਮਾਤਮਾ ਦਾ ਨਿਯਮ। ਹਜ਼ਾਰਾਂ ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਪੱਥਰ ਮਿੱਟੀ ਬਣ ਕੇ ਬਨਸਪਤੀ ਦੀ ਸ਼ਕਲ ਵਿੱਚ ਪ੍ਰਗਟ ਹੁੰਦਾ ਹੈ। ਪੱਥਰੀ ਬਨਸਪਤੀ ਚੋਂ ਕਿ ਥੋੜੀ ਜਿਹਾ ਜਾਗੀ ਹੈ। ਤੋਂ ਇਹਨੂੰ ਪਿਆਸ ਵੀ ਲੱਗਦੀ ਹੈ, ਪਾਣੀ ਚਾਹੀਦਾ ਹੈ। ਇਹ ਕੁਮਲਾਉਂਦੀ ਵੀ ਹੈ, ਖਿੜਦੀ ਵੀ ਹੈ ਕਿਉਂਕਿ ਜਾਗ ਗਈ ਹੈ। ਪੱਥਰ ਸੁੱਤਾ ਪਿਆ ਨਾ ਕੁਮਲਾਉਂਦਾ ਨਾ ਖਿੜਦਾ। ਉਨੋਂ ਪਿਆਸ ਨਹੀਂ ਲੱਗਦੀ ਬਨਸਪਤੀ ਨੂੰ ਲੱਗਦੀ ਜਾਗੇ ਉਹਦੀਆਂ ਲੋੜਾਂ ਹੁੰਦੀਆਂ ਨੇ ਸੁੱਤੇ ਉਹਦੀਆਂ ਨੇ ਬਨਸਪਤੀ ਨੂੰ ਪਾਣੀ ਚਾਹੀਦਾ ਹੈ ਜਲ ਬਿਨ ਸਾਖ ਕੁਮਲਾਵਤੀ ਉਪਜੇ ਨਾਹੀਂ ਨਾਮ ਕੁਲਾਸਾ ਫਿਰ ਲੰਬੀ ਯਾਤਰਾ ਤੋਂ ਬਾਅਦ ਲੱਖਾਂ ਹਜ਼ਾਰਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਬਨਸਪਤੀ ਜਿਸ ਸ਼ਕਲ ਦੇ ਵਿੱਚ ਪ੍ਰਗਟ ਹੋਏ ਉਹਨੂੰ ਪਸ਼ੂ ਪੰਛੀ ਕਹਿੰਦੇ ਨੇ ਔਰ ਸਾਇੰਸ ਵਿੱਚ ਜ਼ਿੰਮੇਦਾਰ ਫਿਲਮ ਵਿੱਚ ਇਹ ਹੀ ਦਿਖਾਇਆ ਗਿਆ ਮੈਂ ਦੇਖ ਦੇਖ ਕੇ 당ਰੇਗਮੇ ਤਿੰਨ ਦਫਾ ਗਿਆ ਦੇਖਣ ਵਾਸਤੇ ਨੋਟ ਲੈਣ ਵਾਸਤੇ ਮੈਂ ਕਹੇ ਹੱਦ ਲੋਗੇ ਜੋ ਪਾਤਾ ਕਰਦੇ ਨੇ ਸਾਰਾ ਦਿਖਾ ਰਹੇ ਨੇ ਪੱਥਰ ਕਿਵੇਂ ਸਹਜੇ ਸਹਜੇ ਖਿਰਦਾ ਹੈ ਮਿੱਟੀ ਬਣਦਾ ਹੈ ਮਿੱਟੀ ਕਿਵੇਂ ਬਨਸਪਤੀ ਦਾ ਰੂਪ ਧਾਰਨ ਕਰਦੀ ਹੈ ਪਰ ਮਿੱਟ ਪੱਥਰ ਦੇ ਅੰਦਰ ਛੁਪੀ ਹੋਈ ਹੈ ਬਨਸਪਤੀ ਪੱਥਰ ਦੇ ਅੰਦਰ ਛੁਪੇ ਹੋਏ ਨੇ ਪਸ਼ੂ ਤੇ ਪੰਛੀ ਗੁਸਤਾਖੀ ਮਾਫ ਪੱਥਰ ਦੇ ਅੰਦਰ ਹੀ ਛੁਪਿਆ ਹੋਇਆ ਹੈ ਮਨੁੱਖ ਕਈ ਜਨਮਾਂ ਸਹਿ ਲੇ ਗਿਰ ਕਰੇ ਪ੍ਰਕਿਰਤੀ ਸਹਜੇ ਸਹਜੇ ਪ੍ਰਗਟ ਕਰੇਗੀ। ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਪੱਥਰ ਮਿੱਟੀ ਬਣ ਕੇ ਬਨਸਪਤੀ ਦੇ ਰੂਪ ਵਿੱਚ ਪ੍ਰਗਟ ਹੋਇਆ। ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਮੁਖਤਸਰ ਬਨਸਪਤੀ ਪਸ਼ੂ ਪੰਛੀਆਂ ਦੀ ਸ਼ਕਲ ਦੇ ਵਿੱਚ ਪ੍ਰਗਟ ਹੋਈ। ਔਰ ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਪਸ਼ੂ ਪੰਛੀ ਮਨੁੱਖ ਦੇ ਰੂਪ ਦੇ ਵਿੱਚ ਪ੍ਰਗਟ ਹੋਇਆ। ਪਸ਼ੂ ਨੂੰ ਪਿਆਸ ਤੇ ਲੱਗਦੀ ਹੈ ਪਰ ਭੁੱਖ ਵੀ ਲੱਗਦੀ ਹੈ ਬਨਸਪਤੀ ਨੂੰ ਭੁੱਖ ਨਹੀਂ ਲੱਗਦੀ ਇਸ ਵਾਸਤੇ ਗਊ ਨੂੰ ਨਿਰਾ ਪਾਣੀ ਨਹੀਂ ਚਾਹੀਦਾ ਘਾਹ ਵੀ ਚਾਹੀਦੀ ਹੈ ਨਿਰਾ ਪਾਣੀ ਪਿਲਾ ਕੇ ਸ਼ੇਰ ਜ਼ਿੰਦਾ ਨਹੀਂ ਰਹਿ ਸਕਦਾ ਉਹਨੂੰ ਮਾਸ ਵੀ ਚਾਹੀਦਾ ਹੈ ਭੁੱਖ ਵੀ ਲੱਗਦੀ ਹੈ ਭੁੱਖ ਦੀ ਪੂਰਤੀ ਭੋਜਨ ਨਾਲ ਹੋਵੇਗੀ ਪਿਆਸ ਦੀ ਪੂਰਤੀ ਪਾਣੀ ਨਾਲ ਹੋਵੇਗੀ ਪਸ਼ੂਆਂ ਕੋਲ ਆਵਾਜ਼ ਵੀ ਆ ਗਈ ਬਨਸਪਤੀ ਕੋਲ ਨਹੀਂ ਸੀ ਆਵਾਜ਼ ਤੋਂ ਪਤਾ ਚਲ ਜਾਂਦਾ ਹੈ ਸ਼ੇਰ ਹੈ ਇਹ ਗਊ ਹੈ ਇਹ ਘੋੜਾ ਹੈ ਇਹ ਕੁੱਤਾ ਹੈ ਇਛੜੀ ਹੈ ਇਹ ਕੋਇਲ ਹੈ ਆਵਾਜ਼ ਦੱਸ ਦਿੰਦੀ ਹੈ ਇਹਨਾਂ ਕੋਲ ਆਵਾਜ਼ ਵੀ ਆ ਗਈ ਆਵਾਜ਼ ਤੇ ਹੈ ਅਲਫਾਜ਼ ਨਹੀਂ ਹੈ ਅੱਖਰ ਨਹੀਂ ਨੇ ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਪਸ਼ੂ ਪੰਛੀ ਜਿਸ ਸ਼ਕਲ ਦੇ ਵਿੱਚ ਪ੍ਰਗਟ ਹੋਏ ਮਾਨਵ ਮਨ ਬਣ ਗਿਆ ਹੈ ਭੁੱਖ ਪਿਆਸ ਤੇ ਹੈ ਆਵਾਜ਼ ਵੀ ਹੈ ਪਰ ਅਲਫਾਜ਼ ਵੀ ਨਹੀਂ ਹੈ ਮਨੁੱਖਤਾ ਦਾ ਸਾਰਾ ਵਿਕਾਸ ਅੱਖਰਾਂ ਤੇ ਹੋਇਆ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਇੰਜ ਕਹਿੰਦੇ ਨੇ ਅਖਰੀ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣਗਾ ਅਖਰੀ ਲਿਖਣ ਬੋਲਣ ਬਾਣ ਅਖਨਾ ਸਿਰ ਸੰਜੋਗ ਵਖਾਣ ਅਖਰਾਂ ਦੀ ਮਹਿਮਾ ਦੇ ਗੁਰੂ ਨਾਨਕ ਨੇ ਪੱਟੀ ਲਿਖੀ ਆਸਾ ਮੱਲਾ ਪਹਿਲਾ ਅਖਰਾਂ ਦੀ ਮਹਿਮਾ ਆਸਾ ਮੱਲਾ ਤੀਜਾ ਪੱਟੀ ਲਿਖੀ ਕਿ ਅਖਰ ਦੀ ਮਹਿਮਾ ਗੁਰੂ ਅਮਰਦਾਸ ਜੀ ਦੱਸਦੇ ਨੇ ਬਾਵਨ ਅਖਰੀ ਗੌੜੇ ਮੱਲਾ ਪੰਜਵਾਂ ਬਾਵਨ ਅਖਰੀ ਇੱਕ ਇੱਕ ਅਖਰ ਦੀ ਮਹਿਮਾ ਗੁਰੂ ਅਰਜਨ ਦੇਵ ਜੀ ਦੱਸਦੇ ਨੇ ਗੌੜੀ ਸ੍ਰੀ ਕਬੀਰ ਜੀ ਬਾਵਨਾ ਅਖਰੇ ਇੱਕ ਇੱਕ ਅੱਖਰ ਦੀ ਵਹਿਮਾ ਕਬੀਰ ਦੱਸਦੇ ਨੇ ਮਨੁੱਖ ਕੋਲ ਅੱਖਰ ਖੋ ਲਈਏ ਮਨੁੱਖਤਾ ਦਾ ਸਾਰਾ ਵਿਕਾਸ ਰੁਕ ਜਾਏਗਾ ਜਿੱਥੇ ਪਸ਼ੂ ਨੇ ਮਨੁੱਖ ਉੱਤੇ ਚਲਾ ਜਾਏਗਾ ਜੈਸੇ ਗੁੰਗੇ ਦਾ ਸਾਰਾ ਵਿਕਾਸ ਰੁਕੇ ਹੋਇਆ ਹੈ ਤੁਹਾਨੂੰ ਕੋਈ ਗੁੰਗਾ ਕਵੀ ਨਹੀਂ ਮਿਲੇਗਾ ਸੰਗੀਤਕਾਰ ਨਹੀਂ ਮਿਲੇਗਾ ਦਾਰਸ਼ਨਿਕ ਫਿਲਾਸਫਰ ਨਹੀਂ ਮਿਲੇਗਾ ਕਲਾਕਾਰ ਨਹੀਂ ਮਿਲੇਗਾ ਰਾਜਨੀਤਿਕ ਨਹੀਂ ਮਿਲੇਗਾ ਸੰਤ ਵੀ ਨਹੀਂ ਮਿਲੇਗਾ ਭਗਤ ਵੀ ਨਹੀਂ ਮਿਲੇਗਾ ਬੋਲੀ ਨਹੀਂ ਸਕਦਾ ਜੱਪ ਵੀ ਨਹੀਂ ਸਕਦਾ ਅਕਸਰ ਗੁੰਗਾ ਵਹਿਰਾ ਵੀ ਹੁੰਦਾ ਹੈ ਵਿਕਾਸ ਤੇ ਸ਼ਬਦਾਂ ਦੇ ਰਾਹੀਂ ਆਉਂਦਾ ਹੈ ਉਹ ਤੇ ਕੁਝ ਸੁਣੇ ਹੀ ਨਹੀਂ ਸਕਦਾ ਬੋਲ ਹੀ ਨਹੀਂ ਸਕਦਾ ਇਸ ਵਾਸਤੇ ਮੇਰੇ ਦੇਖੇ ਅੰधे ਮਨੁੱਖ ਜ਼ਿੰਦਗੀ ਦੇ ਹਰ ਸ਼ੋਭੇ ਦੇ ਵਿੱਚ ਵਿਕਸਿਤ ਹੋਏ ਨੇ ਦਾਸ ਨਾਲ ਲਾਲਵੰਨ 40 ਸਾਲ ਪੇ ਕਵੀ ਚੱਲ ਰਹੇ ਹੁਣ ਜ਼ਰਾ ਢਿਲੇ ਸਨ ਨਹੀਂ ਆਏ ਯਾਨੀ ਜੈ ਸਿੰਘ ਸ਼ੋਗਰ ਨੈਤਰਹੀਣ ਅੰਧਾ ਕਈ ਕਿਤਾਬਾਂ ਦਾ ਲਿਖਾਰੀ ਹੈ ਬਹੁਤ achiyan barik kavitaavan hain apni ਅੰਧੇ ਮਰੁਖ ਮੇ ਚੋਟੀ ਦੇ ਸੰਗੀਤਕਾਰ ਵੀ ਦੇਖੇ ਭਾਈ ਭਗਵਾਨ ਸਿੰਘ ਕਾਫੀ ਲੰਬੇ ਸਮੇਂ ਨਾਲ ਤੱਕ ਦਾਸ ਦੇ ਨਾਲ ਚੱਲਦੇ ਰਹੇ ਨੇਤਰ ਹਿੰਦ ਸਰ ਬੜੇ ਅੱਛੇ ਗਾਇਕ ਔਰ ਕਲਾਸੀਕਲ ਸੰਗੀਤ ਦੇ ਮਾਹਿਰ ਅੰਧੇ ਮਰੁਖ ਕਵੀ ਦੇਖੇ ਗਏ ਨੇ ਕਲਾਕਾਰ ਦੇਖੇ ਗਏ ਨੇ ਸੰਗੀਤਕਾਰ ਦੇਖੇ ਗਏ ਨੇ ਅੰਧੇ ਮਨੁੱਖ ਰਾਜਨੀਤਿਕ ਵੀ ਦੇਖੇ ਗਏ ਨੇ ਧਰਤ ਰਾਸ਼ਟਰ ਦੁਆਪਰ ਯੁੱਗ ਦੇ ਵਿੱਚ ਜਿਨੇ ਰਾਜਪਾੜ ਚਲਾਇਆ ਅੰਧਾ ਸੀ ਦਰਿਉਦੰਦਾ ਦੇ ਔਰ ਉਹਦੇ ਜੀਮਦਿਆਂ ਜੀਵ ਦੇ ਕੋਲ ਰਾਜਪਾਟ ਕਿਸੇ ਨੇ ਨਹੀਂ ਖੋਇਆ ਬੜੀ ਮਜ਼ਬੂਤੀ ਨਾਲ ਉਸ ਨੇ ਰਾਜਪਾਟ ਚੜਾਇਆ ਇਸ ਵਕਤ ਇੰਗਲੈਂਡ ਦਾ ਹੋਮ ਮਨਿਸਟਰ ਆਂਦਾ ਹੈ ਨਿਤਰੇਹਨ ਮੈਂ ਤੇ ਦੇਖ ਕੇ दंग रह ਗਿਆ ਔਰ ਕਹਿੰਦੇ ਨੇ ਇੰਗਲੈਂਡ ਦੇ ਇਤਿਹਾਸ ਦੇ ਸਭ ਤੋਂ ਪਹਿਲੀ ਵਾਰ ਇੱਕ ਕਾਮਯਾਬ ਹੋਮ ਮਨਿਸਟਰ ਆਇਆ ਪਰ ਨਿਤਰੇਹਨ ਹੈ ਹੈਰਾਨਗੀ ਦੀ ਗੱਲ ਹੈ ਇਹ ਹੈਰਾਨਗੀ ਦੀ ਗੱਲ ਹੈ ਅੰਧੇ ਮਨੁੱਖ ਚੋਟੀ ਦੇ ਰਾਜਨੈਤਿਕ ਹੋ ਸਕਦੇ ਨੇ ਦਾਰਸ਼ਨਿਕ ਹੋ ਸਕਦੇ ਨੇ ਫਿਲਾਸਫਰ ਹੋ ਸਕਦੇ ਨੇ ਕਿਉਂਕਿ ਵਿਕਾਸ ਸਾਰਾ ਅਖਰਾਂ ਤੇ ਕਵੀ ਹੋ ਸਕਦੇ ਨੇ ਸੰਗੀਤਕਾਰ ਹੋ ਸਕਦੇ ਨੇ ਅੰਧੇ ਮਨੁੱਖ ਭਗਤ ਵੀ ਬਣਦੇ ਨੇ ਇੱਕ ਨੇਤਰ ਹੈਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੈਠਾ ਹੈ ਸੂਰਦਾਸ ਸਾਰੰਗ ਮੱਲਾ ਪੰਜਵਾਂ ਸੂਰਦਾਸ ਪਹਿਲੀ ਪੰਕਤੀਆਂ ਸੂਰਦਾਸ ਦੀਆਂ ਨੇ ਛਾੜ ਮਨ ਹਰ ਬੇਮੁਖਨ ਕੋ ਸੰਗ ਨੇਤਰ ਹੈਨ ਸੀ ਸੰਸਾਰ ਨੂੰ ਵੇਖਣ ਦੇ ਤੇ ਸਫਲ ਨਹੀਂ ਸੀ ਪਰ ਨਿਰੰਕਾਰ ਨੂੰ ਵੇਖਣ ਦੇ ਸਫਲ ਹੋ ਗਿਆ ਅਨੁਭਵ ਦੇ ਨੇਤਰ ਦੇ ਨਾਲ ਅੰਧੇ ਮਨੁੱਖ ਜ਼ਿੰਦਗੀ ਦੇ ਹਰ ਸ਼ੋਬੇ ਦੇ ਵਿੱਚ ਵਿਕਾਸ ਕਰ ਸਕਦੇ ਨੇ ਕਿਉਂਕਿ ਸ਼ਬਦ ਹੈ ਬੋਲ ਹੈ ਸਾਰਾ ਵਿਕਾਸ ਆਵਾਜ਼ ਤੇ ਹੋਇਆ ਹੈ ਅਲਫਾਜ਼ਾਂ ਤੇ ਹੋਇਆ ਹੈ ਅਖਰੇ ਨਾਮ ਅਖਰੀ ਸਾਲਾ ਅਖਰੇ ਗਿਆਨ ਗੀਤ ਗੁਣ ਗਾ ਅਖਰੇ ਲਿਖਣ ਬੋਲਣ ਬਾਣ ਅਖਰਾ ਸਿਰ ਸੰਜੋਗ ਵਖਾਣ ਕਿਹੜੇ ਅੱਖਰ ਮਨੁੱਖ ਦਾ ਵਿਕਾਸ ਕਰਾਉਂਦੇ ਨੇ ਤੇ ਜਿੱਥੋਂ ਮਨੁੱਖ ਆਇਆ ਹੈ ਉੱਥੇ ਲੈ ਜਾਂਦੇ ਨੇ ਜਿੱਤ ਦੁਆਰੇ ਉਬਰੇ ਤਿੱਥੇ ਲਿਓ ਉਬਾਰ ਏ ਪ੍ਰਭੂ ਜਿੱਥੋਂ ਸਾਡਾ ਆਣਾ ਹੋਇਆ ਜਿਸ ਦਰਵਾਜ਼ੇ ਤੋਂ ਵਾਪਸੀ ਕਰਾ ਸਕੀ। ਲੇਕਿਨ ਵਾਪਸੀ ਦਾ ਚਾਕ ਕਿਸੇ ਕਿਸੇ ਦੇ ਅੰਦਰ ਹੁੰਦਾ ਹੈ। ਇਹ ਵੀ ਮੈਲਜ ਕਰਾ ਹਰ ਇੱਕ ਦੇ ਅੰਦਰ ਨਹੀਂ ਹੁੰਦਾ। ਤਾਂ ਹੀ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਆਵਾਜ਼ਾਂ ਪੈ ਮਾਰਦੇ ਨੇ ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਗਰੇ। ਹਨ ਹੈ ਤੇ ਮਨ ਹੈ। ਇਹਨਾਂ ਦੀ ਆਪਣੀ ਯਾਤਰਾ ਯਾਤਰਾ ਦੇ ਚ ਨੇ। ਅਥਰ ਯਾਤਰਾ ਦੇ ਚ ਹੈ ਅੱਗੇ ਚਲਾ ਗਿਆ ਬਨਸਪਤੀ ਹੋ ਗਿਆ। पर वनस्पति भी पड़ाव दे छ यात्रा दे छ अगे गई पशु पक्षी बन गए ते भी यात्रा दे छ पड़ाव है पशु पक्षी मनुख बन गए ने मनुख भी एक पड़ाव है यात्रा दे छ कई जनम भई कीट पतंगा कई जनम गज मेन कुरंगा कई जनम पंख्री सर्प होयो कई जनम है वर्ब्रेक जयो मिल जगदीस मेलन की बरिया चिरंग काल ए देस जड गया पत्थर परमात्मा नाल नहीं मिल सकदा वनस्पति भी नहीं मिल सकदी ਪਸ਼ੂ ਪਕਸ਼ੀ ਵੀ ਨਹੀਂ ਮਿਲ ਸਕਦੇ ਕੇਵਲ ਮਨੁੱਖ ਮਿਲ ਸਕਦਾ ਹੈ ਇਸ ਵਾਸਤੇ ਸਤਿਗੁਰੂ ਕਹਿੰਦੇ ਨੇ ਭਾਈ ਪ੍ਰਾਪਤ ਮਾਨੁਖ ਦੇ ਹੋਰੀਆ ਗੋਬਿੰਦ ਮਿਲਣ ਕੀ ਇਹ ਘਰ ਦੇ ਚ ਤੂੰ ਜਾ ਸਕਦਾ ਗੁਰੂ ਰਾਮਦਾਸ ਰਾਖੋ ਜੀ ਇੰਨਾ ਹੰਸ ਸਹਜ ਸੁਭਾਅੇ ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਜਾਇ ਹੋਵੇ ਸਭ ਤਖਸੰਧੀ ਮੂਰੇ ਅਰਸ਼ੋਂ ਖੁਸੋਂ ਚੱਕੀਆ ਹੈ ਉਦ ਬਿਟੇ ਸੱਚੇ ਪਾਤਸ਼ਾਹ ਮਲ ਜਨਮ ਜਨਨ ਦੀ ਕੱਟੀ ਜਨ ਸੱਚਾ ਪਾਤਸ਼ਾਹ ਸਰਸ਼ਾਂ ਦਾ ਸ਼ਾਹ ਹੋ ਜੋ ਪਾਸ ਬੈਠਿਆ ਸੋਹੀਐ ਸੁਭਨਾ ਦਾ ਵੇਸਾ ਜਨ ਸਚਾ ਪਾਦਿ ਜਾ ਸਰਸ਼ਾ ਦੇਸਾ ਹੋ ਜੋ ਪਾਸ ਬੈਠਿਆ ਸੋਹੀਐ ਸੁਭਨਾ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾਰੀ ਮਹੱਲਾ ਪਹਿਲਾ ਘਰ ਪਹਿਲਾ ਚੌਪਦੇ ਇੱਕ ਓ ਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਯੋ ਡਰਤ ਹੈ ਆਪਨਾ ਕੈਸੇ ਕਰੀਂ ਪੁਕਾਰ ਦੁਖ ਬਿਸਾਰਨ ਸੇਵਿਆ ਸਦਾ ਸਦਾ ਦਾਤਾ ਰ ਯੋ ਦਰਤ ਹੈ ਆਪਣਾ ਕੈਸੂੰ ਕਰੀਂ ਪੁਕਾਰ ਦੁਖ ਵਿਸਾਰਣ ਸੇਵਿਆ ਸਦਾ ਸਦਾ ਦਾਤਾਰਾ ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ ਰਹਾਉ ਅੰਧਨਾਂ ਸਾਹਿਵ ਸੇਵੀਐ ਅੰਤ ਛਡਾਇ ਸੋਏ ਸੁਣ ਸੁਣ ਮੇਰੀ ਕਾਮਣੀ ਪਾਰ ਉਤਾਰਾ ਓਏ ਦਾਇਆ ਤੇਰਾ ਨਾਮ ਤਰਾਮ ਸਦਕੁਰਬਾਨ ਜਾ ਰਹਾ ਓ ਸਰਬੰ ਸੱਚ ਏਕ ਹੈ दूजा नहीं कोए ताकि सेवा सो करे जा को नदर करे तुद तो बाज प्यारे केवर हा आई दे ਜੇਤ ਨਾਮ ਤੇਰੇ ਲਾਗ ਰਹਾ ਦੁਜਾ ਨਹੀਂ ਕੋ